ਆਖਰੀ ਉਮੀਦ ਵੈਲਫੇਅਰ ਸੁਸਾਇਟੀ ਦੇ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦੇ ਅਤੁੱਟ ਲੰਗਰਾਂ ਦੀ ਸੇਵਾ ਅਤੇ ਲੋੜਵੰਦਾਂ ਲਈ ਨਵੇਂ ਕੱਪੜੇ ਦੇ ਸਟੋਰ ਦੀ ਸੇਵਾ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਸ਼ਹਿਰ ਦੀਆਂ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਸੰਸਥਾਵਾਂ ਦੇ ਨੁਮਾਇੰਦਿਆਂ ਦੇ ਵੱਲੋਂ ਹਾਜ਼ਰੀ ਭਰੀ ਗਈ ਤੇ ਸੰਸਥਾ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ। ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਮਨੁੱਖਤਾ ਦੀ ਸੇਵਾ ਨੂੰ ਅੱਗੇ ਵਧਾਉਣ ਲਈ ਰਾਜਨੀਤੀ, ਧਰਮ ਤੋਂ ਉੱਪਰ ਉੱਠ ਕੇ ਇਕਜੁੱਟ ਹੋਣ ਦਾ ਦਾਅਵਾ ਕੀਤਾ ਗਿਆ। ਸੰਸਥਾ ਦੇ ਪ੍ਰਧਾਨ ਜਤਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਸੰਸਥਾ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ 11 ਰੁਪਏ ਦੇ ਵਿੱਚ ਰੋਟੀ, ਕੱਪੜਾ, ਦਵਾਈ ਤੇ ਐਂਬੂਲੈਂਸ ਸੇਵਾ ਚਲਾਈ ਜਾ ਰਹੀ ਹੈ। ਉਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਟੋਰ ਖੋਲ੍ਹ ਕੇ 11 ਰੁਪਏ ਦੇ ਵਿੱਚ ਲੋੜਵੰਦਾਂ ਦੀ ਸੇਵਾ ਨੂੰ ਅੱਗੇ ਵਧਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਸੰਸਥਾ ਦੇ ਵੱਲੋਂ ਬੇਘਰ, ਬੇਸਹਾਰਾ, ਮੰਦਬੁੱਧੀ ਜੀਆਂ ਦੇ ਵਾਸਤੇ ਮਾਸਟਰ ਧਰਮਸ਼ਾਲਾ ਆਖਰੀ ਸਹਾਰਾ ਸੇਵਾ ਘਰ ਬਣਾਇਆ ਜਾ ਰਿਹਾ ਹੈ, ਜਿਸ ਦੀ ਫਰਵਰੀ 2025 ਨੂੰ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕੌਂਸਲਰ ਨਵਦੀਪ ਜਰੇਵਾਲ, ਨੇਹਾ ਜਰੇਵਾਲ, ਕੌਂਸਲਰ ਤਲਵਿੰਦਰ ਸੋਈ, ਕੌਂਸਲਰ ਸੌਰਵ ਸੇਠ, ਕੌਂਸਲਰ ਮੁਕੇਸ਼ ਸੇਠੀ, ਯੋਗੇਸ਼ ਮਲਹੋਤਰਾ, ਸਮਾਜ ਸੇਵੀ ਸਾਹਿਲ ਸਹਿਦੇਵ, ਸਮਾਜ ਸੇਵੀ ਪ੍ਰਵੀਨ ਅਬਰੋਲ, ਬੱਬੂ ਬਜਾਜ, ਬੰਟੀ ਪ੍ਰਾਪਰਟੀ, ਹਰਪ੍ਰੀਤ ਸਿੰਘ, ਸੁਖਪ੍ਰੀਤ ਸਿੰਘ, ਜਸਮੀਤ ਸਿੰਘ, ਸੁਖਵੰਤ ਸਿੰਘ, ਯਾਦਵਿੰਦਰ ਸਿੰਘ ਰਾਣਾ, ਦੀਪਕ ਰਾਜਪਾਲ, ਪਰਮਿੰਦਰ ਸਿੰਘ, ਪਰਮਜੀਤ ਸਿੰਘ, ਰਿਚੀ ਭਾਟੀਆ, ਗੁਰਚਰਨ ਸਿੰਘ, ਵਿਜੇ ਅਰੋੜਾ, ਰੋਹਿਤ ਕੁਮਾਰ, ਅਮਨਦੀਪ ਸਿੰਘ, ਕਮਲਦੀਪ ਸਿੰਘ ਗੁੰਬਰ, ਸੰਦੀਪ ਯਾਦਵ, ਸੰਜੀਵ ਲੱਕੀ, ਅਵਤਾਰ ਸਿੰਘ ਰੋਕੀ, ਮਨੀ ਪ੍ਰਕਾਸ਼ ਕੌਰ, ਪਰਮਜੀਤ ਕੌਰ, ਪਰਮਪ੍ਰੀਤ ਕੌਰ, ਗੁਰਵਿੰਦਰ ਕੌਰ, ਸਰੀਨਾ ਦੀਵਾਨ ਅਤੇ ਬਹੁਤ ਸਾਰੇ ਵੀਰਾਂ ਭੈਣਾਂ ਦੇ ਵੱਲੋਂ ਹਾਜ਼ਰੀ ਭਰ ਕੇ ਲੰਗਰ ਦੀ ਸੇਵਾ ਨਿਭਾਈ ਗਈ। ਸੋ ਤੁਸੀਂ ਵੀ ਵੇਖੋ ਇਹ ਤਸਵੀਰਾਂ।
ਦਾਦੇ ਕੋਲ ਜਾਣ ਲਈ, ਨੀ ਅੰਮੀਏ ਰਾਹਾਂ ਤੋਂ ਆ ਕੇ ਆਏ ਹਾਂ। ਆਇਓ ਜੀ, ਜਿੱਥੇ ਡੁੱਲ੍ਹਾ ਮੇਰਾ ਖੂਨ, ਉੱਥੇ ਲੈ ਜਾਇਓ ਜੀ। ਜਿੱਥੇ ਡੁੱਲ੍ਹਾ ਮੇਰੀ ਰਹਿ ਗਈ ਏ, ਸਾਡੀ ਰਾਤ ਆਖਰੀ ਰਹਿ ਗਈ ਏ।
ਰਾਤ ਆਖਰੀ ਰਹਿ ਗਈ ਦੁਨੀਆ ਤੋਂ ਜੀਵਨ ਦੀ, ਦੁਨੀਆ ਤੋਂ ਜੀਵਨ ਆਇਓ ਜੀ। ਜਿੱਥੇ ਡੁੱਲ੍ਹਾ ਮੇਰਾ ਖੂਨ ਉੱਥੇ ਲੈ ਜਾਇਓ ਜੀ, ਜਿੱਥੇ ਡੁੱਲ੍ਹਾ ਮੇਰਾ ਮਾਤ ਵੇ ਆਉਣ ਤੂੰ ਸ਼ਗਨ ਮਨਾ ਦੇ।